ਲਓ ਫੱਕਰ ਝੰਡੇ ਵਾਲੇ ਸੋਨੀ ਦਾ ਚੱਲਦਾ ਹੋਇਆ ਮੁਕਾਬਲਾ ਦੋ ਗੱਭਰੂਆਂ ਦੇ ਦਰਮਿਆਨ। ਆਓ ਧੌਲਾ ਤਫੇ ਕੈਮਰੇ ਫੋਕਸ, ਦੁਨੀਆ ਆਨੰਦ ਮਾਣ ਰਹੀ ਹੈ। ਆਓ ਬਿੱਲਾ ਦੇ ਸੋਨੀ, ਆਓ ਨੰਬਰ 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 ਨੰਬਰ, ਆਓ ਕਬੱਡੀ ਕਬੱਡੀ।
ਆਓ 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 ਕਬੱਡੀ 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 ਕਬੱਡੀ, ਕੀ ਬਾਤ ਹੈ, ਕੀ ਬਾਤ ਹੈ।
ਇੱਥੇ ਰੱਖ,
ਇਹ ਸੋਨੀ ਫੱਕਰ ਝੰਡੇ ਵਾਲਾ ਹੈ, ਦੁਨੀਆ ਮਨਾ
ਦੇ ਵਿੱਚ ਕਬੱਡੀ ਪਾ ਰਿਹਾ ਹੈ। ਕੱਲ ਦਾ ਦਿਨ ਰਾਏਕੋਟ ਦੇ ਵਿੱਚ ਸੁਖਵੀਰ ਰਾਏ ਹੁਣੀ ਸੱਦਾ ਦੇ ਰਿਹਾ ਹੈ। ਆਓ ਸਾਹਮਣੇ ਕਬੱਡੀ ਪੈ ਰਹੀ ਹੈ, ਚਾਰਾਂ ਦੇ ਵਿੱਚੋਂ ਕੌਣ? ਲਓ ਸਿੰਮਾ ਪੱਤੜ ਤੇ ਰੇਸ਼ਮ ਰਾਏਕੋਟੀਆ, ਦੋ ਖਿਡਾਰੀਆਂ ਦੇ ਦਰਮਿਆਨ ਕਬੱਡੀ ਕਬੱਡੀ ਕਬੱਡੀ। ਲੈ ਗਿਆ ਮੋੜ ਕੇ, ਲੈ ਗਿਆ ਮੋੜ ਕੇ। ਲਓ ਸਿੰਮਾ ਪੱਤੜਾਂ ਵਾਲਾ, ਕੀ ਬਾਤ ਹੈ। ਲੈ ਵੀ ਦਰਸ਼ਕ ਵੀਰੋ,
ਨਹੀਂ ਲੜਤੋਂ ਮਾਰਿਆ ਆ ਕਬੱਡੀ ਨਾਲ ਲਲਕਾਰੇ ਦਾ, ਸੂਰਮੇ ਨੂੰ ਚੜਦਾ ਸਰੂਰ ਮਿਲਿਆ, ਸਦਾ ਗੁਰੂ ਦੇ ਜਕਾਰੇ ਦਾ। ਸੂਰਮੇ ਨੂੰ ਚੜਦਾ ਸਰੂਰ ਮਿਲਿਆ ਗੁਰੂ ਦੇ ਜਕਾਰੇ ਦਾ। ਆਹ ਜਕਾਰੇ ਗੂੰਜਦੇ ਆ, ਪਰ ਜੱਫੇ ਤੇ ਜੱਫਾ ਠਾ ਜੱਫਾ, ਜੱਫੇ ਤੇ ਜੱਫਾ ਠਾ ਜੱਫਾ, ਜੰਗੀਆਂ ਨੇ ਤਾਂ ਲਾ ਜੱਫਾ, ਕਦੀ ਸੋਨੀ ਕਦੀ ਕੁਲਵਿੰਦਰ।
ਬੜਾ ਕੱਪ ਚੱਲ ਰਿਹਾ ਤਖਤੂਪੁਰਾ ਸਾਹਿਬ ਦਾ, ਸਤਾਰਾਂ ਜਨਵਰੀ ਦਾ ਦਿਨ ਹੈ। ਆਓ ਸੁੱਖੇ ਦੀ ਰੇਡ ਤੇ ਕੁਲਵਿੰਦਰ ਜੰਗੀਆਂ ਵਾਲਾ। ਆਓ ਦੋ ਖਿਡਾਰੀਆਂ ਦੇ ਦਰਮਿਆਨ ਕਬੱਡੀ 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 ਕਬੱਡੀ। ਆ ਮੇਲਾ ਗੂੰਜਦਾ ਤਖਤੂਪੁਰਾ ਸਾਹਿਬ ਚ, ਪੜਾਕੇ ਪੈਂਦੇ ਆ। ਹਲੇ ਤੇ ਪਹਿਲਾ ਰਾਉਂਡ ਹੀ ਆ, ਆ ਦੁਨੀਆ ਨੱਚ ਪਈ ਆ। ਆਓ ਲੱਗਦਾ ਜ਼ੋਰ, ਲੱਗਦਾ ਜ਼ੋਰ, ਲੱਗਦਾ ਜ਼ੋਰ। ਆ ਕਬੱਡੀ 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 ਕਬੱਡੀ
ਕਬੱਡੀ ਬੋਲੇ ਸੋਨਹਾ ਤੇ ਅੱਜ ਸ਼ਰਤਾਂ ਲੱਗਦੀਆਂ ਤਖਤੂਪੁਰ ਸਾਹਿਬ ਦੀ ਧਰਤੀ ਉੱਤੇ।
ਸ੍ਰੀ
ਕੱਲੀ ਕੱਲੀ ਰੇਡ ਵੇਖਣ ਵਾਲੀ ਹੈ, ਕੱਲਾ ਕੱਲਾ ਜੱਫਾ ਯਾਦਗਾਰੀ ਬਣਨਾ ਹੈ, ਕੱਲੀ ਕੱਲੀ ਰੇਡ ਯਾਦਗਾਰੀ ਬਣਨੀ ਹੈ। ਇੱਕ ਪਾਸੇ ਪਤੜਾ ਵਾਲਾ ਹੈ ਔਰ ਇੱਕ ਪਾਸੇ ਯੋਧਾ ਮਨਸੂਰੇ ਇਲਾਕੇ ਦਾ ਨੌਜਵਾਨ ਗੱਭਰੂ ਰਵੀ ਟੂਸਿਆਂ ਵਾਲਾ ਹੈ ਔਰ ਡੱਕਿਆ ਗਿਆ ਹੈ, ਦੁਨੀਆ ਵਿੱਚ ਹੁੱਲੇ ਹੁਲਾਰੇ ਹੈ। ਇਹ ਸਿੰਮਾ ਪੱਤੜ ਕਲਾਂ ਵਾਲਾ ਹੈ, ਸਿੰਮਾ ਪੱਤੜਾਂ ਵਾਲਾ ਜੱਫਾ ਲਾ ਗਿਆ। ਅਗਲੀ ਕਬੱਡੀ ਫਿਰ ਮੈਦਾਨ ਦੇ ਵਿੱਚ
ਫਿਰ ਕਬੱਡੀ ਪਾ ਦਿੱਤੀ ਹੈ। ਗੁਰਪ੍ਰੀਤ ਤਿਆਰ ਬਰ ਤਿਆਰ, ਆਓ ਕਹਿੰਦੇ ਕੁਲਵਿੰਦਰ ਤਿਆਰ ਬਰ ਤਿਆਰ। ਦੋ ਜਾਫੀ ਵਿਚਕਾਰ ਜੰਗੀਆਂ ਦੇ ਪਿੰਡ ਵਾਲੇ ਮਾਰਦੇ ਹੋਏ ਪੱਟਾਂ ਦੇ ਥਾਪੀਆਂ। ਕੌਣ ਬੱਲੇ ਬੱਲੇ ਕਰਾਵੇਗਾ? ਲਓ ਪੈਂਦੀ ਰੇਡ, ਕਬੱਡੀ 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 ਕਬੱਡੀ। ਗੱਲ ਫੇਰ ਮੁਸ਼ਕਲ ਬਣ ਗਈ ਆ, ਗੱਲ ਫੇਰ ਮੁਸ਼ਕਲ ਬਣ ਗਈ ਆ। ਇਹ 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 ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਆਹ ਸਿਰਾ ਲਾਤਾ ਜੰਗੀਆਣੇ ਵਾਲਿਆ, ਆਹ ਸਿਰਾ ਲਾਤਾ ਸੋਹਣਿਆ, ਆਹ ਸਿਰਾ ਲਾਤਾ ਜੰਗੀਆਣੀ ਕੁਲਵਿੰਦਰ ਨੇ, ਸਿਰਾ ਲਾਤਾ, ਐਨ ਮੇਲਾ ਬਣਾਤਾ ਜੰਗੀਆਣੀ ਕੁਲਵਿੰਦਰ ਨੇ ਕਹਿੰਦੇ।